ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਰਬਰੀ ਦੇ ਕੱਟ ਪੀਸ। ਜੋ ਬਰਬਰੀ ਦੇ ਕੱਟ ਪੀਸ ਰਹਿਣਗੇ ਜੀ, ਬਹੁਤ ਹੀ ਵਧੀਆ ਬ੍ਰਾਂਡ ਦੇ ਰਹਿਣਗੇ ਜੀ। ਤੇ ਇੱਕ ਪਾਰਸਲ ਦਾ ਆਪਣੇ ਕੋਲ ਮਾਲ ਹੈ ਜੀ, ਲਗਭਗ ਸਾਢੇ ਚਾਰ ਸੌ ਮੀਟਰ ਮਾਲ ਹੈ ਜੀ ਬਰਬਰੀ ਦੇ ਕੱਟ ਪੀਸਾਂ ਦਾ, ਤੇ ਨਾਲ ਰਹੂਗੀ ਬਰਬਰੀ ਦੇ ਦੁਪੱਟਿਆਂ ਤੇ ਵੀ ਆਫਰ। ਸੋ ਆਪਾਂ ਜੇ ਉਹ ਬਰਬਰੀ ਦੇ ਕੱਟ ਪੀਸ ਹੈ ਤੇ ਬਰਬਰੀ ਦੇ ਦੁਪੱਟਿਆਂ ਤੇ ਸੇਲ ਕੱਲ੍ਹ ਲਗਾ ਰਹੇ ਹਾਂ ਜੀ, ਸੋਲਾਂ ਅਗਸਤ ਨੂੰ ਜੀ, ਸਵੇਰੇ ਸਾਢੇ ਨੌ ਵਜੇ ਸੇਲ ਸਟਾਰਟ ਹੋਊਗੀ ਆਪਣੀ ਜੀ। ਬਰਬਰੀ ਦਾ ਦੁਪੱਟਾ ਦਿੱਤਾ ਜਾਊਗਾ ਦੋ ਸੌ ਸੱਠ ਰੁਪਏ ਦਾ, ਠੀਕ ਹੈ ਜੀ। ਦਸ ਰੁਪਏ ਦੁਪੱਟਾ ਮਹਿੰਗਾ ਹੈ ਇਸ ਵਾਰ, ਤਾਂ ਆਪਾਂ ਨੇ ਦਸ ਰੁਪਏ ਹੀ ਇਨਕਰੀਜ਼ ਕੀਤੇ ਹੈ। ਜੋ ਬਰਬਰੀ ਦਾ ਦੁਪੱਟਾ ਰਹੂਗਾ ਜੀ, ਹੁਣ ਦੋ ਸੌ ਸੱਠ ਰੁਪਏ ਦਾ ਰਹਿਣਾ ਜੀ। ਜੋ ਕਸਟਮਰ ਨੂੰ ਲੋੜ ਹੈ ਜੀ, ਉਹ ਵੱਧ ਤੋਂ ਵੱਧ ਲਿਜਾ ਸਕਦਾ ਜੀ, ਕਿਉਂਕਿ ਇਸ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਰੇਟ ਵੱਧ ਰਹੇ ਇਹਨਾਂ ਦੇ। ਹੁਣ ਆਪਣੇ ਕੋਲ ਦੋ ਸੌ ਦੁਪੱਟੇ ਦਾ ਸਟਾਕ ਹਾਜ਼ਰ ਹੈ ਤੇ ਆਪਾਂ ਦੁਪੱਟਾ ਦੇਵਾਂਗੇ ਦੋ ਸੌ ਸੱਠ ਰੁਪਏ ਦਾ, ਦੋ ਸੌ ਸੱਠ। ਕੱਪੜਾ ਕੱਪੜਾ ਵੀ ਪੂਰਾ ਦੋ ਸੌ ਸੱਠ ਦਿੱਤਾ ਜਾਊਗਾ, ਢਾਈ ਮੀਟਰ ਤੋਂ ਦਸ ਪੁਆਇੰਟ ਵੱਧ ਦਿੱਤਾ ਜਾਊ, ਦਸ ਸੈਂਟੀਮੀਟਰ ਵੱਧ ਦਿੱਤਾ ਜਾਊਗਾ ਜੀ। ਇਸ ਤੋਂ ਬਾਅਦ ਜੀ ਆਪਾਂ ਜੋ ਸੈਕਿੰਡ ਆਪਸ਼ਨ ਲੈ ਕੇ ਆਏ ਜੀ ਤੁਹਾਡੇ ਲਈ, ਉਹ ਬਰਬਰੀ ਦੇ ਕੱਟ ਪੀਸਾਂ ਦੀ ਲੈ ਕੇ ਆਏ ਜੀ। ਬਰਬਰੀ ਦੇ ਕੱਟ ਪੀਸ ਬਹੁਤ ਟਾਈਮ ਪਹਿਲਾਂ ਆਏ ਸੀ, ਦੋ ਤਿੰਨ ਮੰਥ ਪਹਿਲਾਂ, ਦੋ ਤਿੰਨ ਘੰਟੇ 'ਚ ਸਟਾਕ ਕਲੀਅਰ ਹੋ ਗਿਆ ਸੀ। ਸੋ ਓਨਾ ਹੀ ਮਾਲ ਫੇਰ ਆਇਆ, ਸਾਢੇ ਚਾਰ ਸੌ ਮੀਟਰ ਦੇ ਲਗਭਗ ਇੱਕ ਪਾਰਸਲ ਦਾ ਮਾਲ ਹੈ ਜੀ। ਸੋ ਕਸਟਮਰ ਨੂੰ ਬਰਬਰੀ ਦਾ ਰੇਟ ਦੱਸਦੇ ਆ, ਡਿਜ਼ਾਈਨ ਦਿਖਾਉਂਦੇ ਆ। ਡਿਜ਼ਾਈਨ ਬਹੁਤ ਸੋਹਣੇ ਹੋਣਗੇ I think, ਤੇ ਓਪਨ ਕਰਕੇ ਪਤਾ ਲੱਗ ਜੂਗਾ। ਤੇ ਇੱਕ ਸੌ ਸੱਠ ਰੁਪਏ ਮੀਟਰ ਬਰਬਰੀ ਦਾ ਰੇਟ ਰਹਿਣਾ ਹੈ। ਬਰਬਰੀ ਦਾ ਰੇਟ ਰਹਿਣਾ ਇੱਕ ਸੌ ਸੱਠ ਰੁਪਏ ਮੀਟਰ। ਚਾਰ ਸੌ ਰੁਪਏ ਦੀ ਢਾਈ ਮੀਟਰ ਦੀ ਸ਼ਰਟ, ਇੱਕ ਹਜ਼ਾਰ ਰੁਪਏ ਵਾਲੀ ਸ਼ਰਟ ਚਾਰ ਸੌ ਰੁਪਏ ਦੀ ਰਹਿਣੀ ਹੈ। ਬਰਬਰੀ ਦਾ ਇੱਕ ਪਾਰਸਲ ਦਾ ਮਾਲ ਆਪਣੇ ਕੋਲ ਅਵੇਲੇਬਲ ਹੈ। ਸੋ ਜਿਨ੍ਹਾਂ ਨੂੰ ਜਿਨ੍ਹਾਂ ਭੈਣਾਂ ਨੂੰ ਲੋੜ ਹੈ ਬਰਬਰੀ ਦੇ ਪੀਸਾਂ ਦੀ, ਉਹ ਕੱਲ੍ਹ ਜ਼ਰੂਰ ਵਿਜ਼ਿਟ ਕਰ ਸਕਦਾ। ਜਿਨ੍ਹਾਂ ਭੈਣਾਂ ਨੂੰ ਲੋੜ ਹੈ ਬਰਬਰੀ ਦੇ ਕੱਟ ਪੀਸਾਂ ਦੀ, ਉਹ ਕੱਲ੍ਹ ਜ਼ਰੂਰ ਵਿਜ਼ਿਟ ਕਰ ਸਕਦਾ। ਕੱਟ ਜੋ ਬਰਬਰੀ ਦੇ ਪੀਸਾਂ ਦੀ ਰਹਿਣੀ ਹੈ, ਮੋਸਟਲੀ ਵੱਡੀ ਰਹਿਣੀ ਹੈ ਜੀ। ਆਪਾਂ ਤੁਹਾਨੂੰ ਪਤਾ ਚੰਗੇ ਘਰਾਂ ਦੇ ਮਾਲ ਮੰਗਵਾਉਂਦੇ ਆ ਜੀ। ਸੋ ਆਪਾਂ ਕੱਲ੍ਹ ਓਪਨ ਕਰ ਰਹੇ ਹਾਂ ਜੀ ਬਰਬਰੀ ਦੇ ਕੱਟ ਪੀਸ, ਪਲੱਸ ਬਰਬਰੀ ਦੇ ਦੁਪੱਟਿਆਂ ਤੇ ਸੇਲ ਰਹਿਣੀ ਹੈ। ਇਸ ਤੋਂ ਇਲਾਵਾ ਜੀ ਇਹ ਆਪਾਂ ਤੁਹਾਨੂੰ ਪਾਰਸਲ ਦਿਖਾਉਂਦੇ ਹਾਂ ਜੀ। ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ। ਇੱਕ ਆਪਾਂ ਆਫਰ ਹੋਰ ਲਗਾਈ ਹੈ ਜੀ, ਉਹ ਵੀ ਤੁਹਾਨੂੰ ਦੱਸਦਾ। ਤੇ ਜੋ ਸਾਨੂੰ ਫਸਟ ਟਾਈਮ ਦੇਖ ਰਹੇ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੋ ਸਾਡੀ ਸ਼ਾਪ ਦਾ ਐਡਰੈਸ ਹੈ ਜੀ, ਬੱਸ ਸਟੈਂਡ ਕੋਲ ਜੀ, ਸਿਨੇਮਾ ਰੋਡ ਕੋਲ ਜੀ, ਨੇੜੇ ਪੀਰਖਾਨਾ ਜੀ, ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ।
ਜੀ। ਹਾਂਜੀ, ਜੋ ਆਪਾਂ ਇੱਕ ਹੋਰ ਸੇਲ ਲਗਾਈ ਹੈ ਜੀ, ਉਹ ਸੇਲ ਇਹ ਹੈ, ਆ ਜੋ ਤੁਹਾਨੂੰ ਸੂਟ ਦਿਖ ਰਿਹਾ ਜੀ, ਇਹ ਫਿਓਨਾ ਦੇ ਸੂਟ ਹੈ ਜੀ। ਇਹ ਪੰਜ ਮੀਟਰ ਦਾ ਪੂਰਾ ਸੂਟ ਜੀ ਆਪਾਂ ਨੇ ਸੇਲ 'ਚ ਲਗਾਇਆ ਜੀ। ਅੱਜ ਮੈਂ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਅਪਲੋਡ ਕਰ ਚੁੱਕਿਆ ਜੀ ਇਸ ਦੀ, ਜਿਸ ਦਾ ਪ੍ਰਾਈਸ ਹੈਗਾ ਜੀ ਸਿਰਫ ਤਿੰਨ ਸੌ ਰੁਪਏ ਦਾ ਸੂਟ। ਤਿੰਨ ਸੌ ਰੁਪਏ ਦਾ ਸੂਟ ਰਹਿਣਾ ਇਹ ਪੰਜ ਮੀਟਰ ਦਾ ਸੂਟ। ਟੋਟਲ ਆਪਣੇ ਕੋਲ ਹੈਗੇ ਜੀ ਦੋ ਸੌ ਦਸ ਸੂਟ। ਮੈਂ YouTube ਦੇ ਉੱਤੇ ਵੀ ਸ਼ੋਰਟ ਅਪਲੋਡ ਕੀਤੇ ਜੀ ਇਹਨਾਂ ਸੂਟਸ ਦਾ। ਸੋ ਕੱਲ ਕਸਟਮਰ ਨੂੰ ਜਿਨ੍ਹਾਂ ਨੂੰ ਲੋੜ ਹੈ ਜੀ, ਉਹ ਕੱਲ ਸ਼ੋਪ ਤੇ ਵਿਜ਼ਿਟ ਕਰਕੇ ਇਹ ਸੂਟ ਵੀ ਲਿਆ ਸਕਦਾ। ਪੰਜ ਮੀਟਰ ਦਾ ਸੂਟ ਰਹੂਗਾ ਤਿੰਨ ਸੌ ਰੁਪਏ ਦਾ, ਬਰਬਰੀ ਦਾ ਦੁਪੱਟਾ ਰਹੂਗਾ ਦੋ ਸੌ ਸੱਠ ਰੁਪਏ ਦਾ, ਬਰਬਰੀ ਦੇ ਕੱਟ ਪੀਸ ਰਹਿਣਗੇ ਇੱਕ ਸੌ ਸੱਠ ਰੁਪਏ ਮੀਟਰ। ਬਰਬਰੀ ਦੇ ਪੀਸ ਮੈਂ ਓਪਨ ਕਰਕੇ ਦਿਖਾਉਂਦਾ ਜੀ। ਤਾਂ ਇਸ ਤੋਂ ਪਹਿਲਾਂ ਤੁਸੀਂ ਇਹ ਡਿਜ਼ਾਈਨ ਚੈੱਕ ਕਰ ਲਓ ਜੀ, ਜੋ ਆਪਾਂ ਫਿਓਨਾ ਦੇ ਸੂਟ ਦੇ ਤਿੰਨ ਸੌ ਰੁਪਏ ਦੇ ਦੇ ਰਹੇ ਹਾਂ ਜੀ। ਜਰੂਰ ਚੈੱਕ ਕਰੋ ਜੀ ਆਹ ਡਿਜ਼ਾਈਨ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਤਿੰਨ ਸੌ ਰੁਪਏ ਦਾ ਸੂਟ ਹੈ ਜੀ ਇਹ ਸਾਰਾ, ਪੰਜ ਮੀਟਰ ਦਾ ਸੂਟ ਦਿੱਤਾ ਜਾਊਗਾ ਤਿੰਨ ਸੌ ਰੁਪਏ ਦੇ ਵਿੱਚ। ਸੋ ਤੁਸੀਂ ਸ਼ੋਪ ਤੇ ਵਿਜ਼ਿਟ ਕਰੋ ਤੇ ਲਾਹਾ ਪ੍ਰਾਪਤ ਕਰੋ ਜੀ ਆਫਰ ਦਾ। ਬਰਬਰੀ ਦੇ ਦੁਪੱਟਿਆਂ ਤੇ ਆਫਰ ਹੈ ਜੀ। ਬਰਬਰੀ ਦਾ ਕੱਟ ਪੀਸ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਜੀ। ਫਿਓਨਾ ਦੇ ਸੂਟ ਤਿੰਨ ਸੌ ਰੁਪਏ ਦੇ ਵਿੱਚ ਆਪਾਂ ਦੇ ਰਹੇ ਹਾਂ ਜੀ। ਇਹ ਸਟਾਕ ਹੈ ਜੀ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ। ਇਹ ਡਿਜ਼ਾਈਨ ਹੈ ਜੀ। ਟੋਟਲ ਦੋ ਸੌ ਦਸ ਸੂਟ ਨੇ। ਕੁਝ ਸੂਟਾਂ ਦਾ ਸਟਾਕ ਦਸ ਸੂਟ ਦੇ ਲਗਭਗ ਹੈ, ਕੁਝ ਦੋ ਸੂਟਾਂ ਦੇ ਲਗਭਗ ਹੈ, ਕੁਝ ਪੰਜ ਦੇ ਲਗਭਗ ਹੈ। ਸੋ ਤੁਸੀਂ ਆ ਦੇਖ ਹੀ ਸਕਦੇ ਹੋ, ਕੁਝ ਸੂਟਾਂ ਦੀ ਕੁਆਂਟੀਟੀ ਜ਼ਿਆਦਾ ਹੈ, ਕੁਝ ਦੀ ਬਹੁਤ ਘੱਟ ਹੈ। ਸੋ ਹੁਣ ਆਪਾਂ ਓਪਨ ਕਰ ਰਹੇ ਹਾਂ ਜੀ ਤੁਹਾਡੇ ਲਈ ਬਰਬਰੀ ਦੇ ਕੱਟ ਪੀਸ ਜੀ। ਜੀ ਓਪਨ ਕਰੋ, ਵੱਡੇ ਪੀਸ ਰਹਿਣਗੇ ਜੀ ਸਾਰੇ ਬਰਬਰੀ ਦੇ। ਬਹੁਤ ਸੋਹਣਾ ਮਾਲ ਹੈ ਜੀ ਬਰਬਰੀ ਦਾ ਜੀ। ਰੇਟ ਆਪਾਂ ਦੇਵਾਂਗੇ ਤੁਹਾਨੂੰ ਇੱਕ ਸੌ ਸੱਠ ਰੁਪਏ ਮੀਟਰ, ਵੱਡੀ ਕੱਟ ਸਾਰੀ A to Z ਵੱਡੀ ਕੱਟ ਜੀ। ਇੱਕ ਬਹੁਤ ਚੰਗੇ ਘਰ ਦਾ ਬਰਬਰੀ ਦਾ ਕੱਟ ਪੀਸ ਹੈ ਜੀ ਇਹ। ਤੁਸੀਂ ਕੱਲ ਸ਼ੋਪ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਜੀ। ਕੰਪਨੀ ਦਾ ਆਪਾਂ ਨਾਮ ਨਹੀਂ ਲੈ ਸਕਦੇ ਜੀ। ਤੁਸੀਂ ਡਿਜ਼ਾਈਨ ਇੰਨੇ ਸੋਹਣੇ ਡਿਜ਼ਾਈਨ, ਇੰਨਾ ਸੋਹਣਾ ਮਾਲ ਆਇਆ ਜੀ ਇਹ ਬਰਬਰੀ ਦਾ ਜੀ। ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਮੋਸਟਲੀ ਵੱਡੇ ਪੀਸ ਰਹਿਣਗੇ ਜੀ। ਇੱਕ ਸੌ ਸੱਠ ਰੁਪਏ ਮੀਟਰ, ਚਾਰ ਸੌ ਰੁਪਏ ਦੀ ਸ਼ਰਟ, ਇੰਨੇ ਸੋਹਣੇ ਡਿਜ਼ਾਈਨ ਜੀ। ਇੱਕ ਮੇਰੀ ਬੇਨਤੀ ਹੈ, ਇਹ ਜਿਹੜਾ ਸਟਾਕ ਹੈ ਜੀ ਸਾਢੇ ਚਾਰ ਸੌ ਮੀਟਰ ਹੈ ਜੀ। ਸੇਲ ਆਪਣੀ ਸਹੀ ਸਾਢੇ ਨੌ ਵਜੇ ਸਟਾਰਟ ਹੋਊਗੀ ਤੇ ਸਾਰੇ ਕਸਟਮਰ ਨੂੰ ਬੇਨਤੀ ਹੈ ਕਿ ਟਾਈਮਲੀ ਆ ਜਾਣ ਜੀ, ਕਿਉਂਕਿ ਇਹ ਪੀਸ ਬਹੁਤ ਜ਼ਿਆਦਾ ਸੋਹਣੇ ਹੈ, ਕੱਟ ਵੀ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ। ਦੋ ਘੰਟਿਆਂ ਦੇ ਵਿੱਚ ਸਟਾਕ ਕਲੀਅਰ ਹੋ ਜਾਣਾ ਜੀ। ਸੋ ਬਾਅਦ ਵਿੱਚ ਬਾਰਾਂ ਵਜੇ ਤੋਂ ਬਾਅਦ ਕੋਈ ਕਸਟਮਰ ਆਉਂਦਾ ਤੇ ਉਹ ਕਹਿੰਦਾ ਕਿ ਅਸੀਂ ਸਪੈਸ਼ਲ ਆਏ ਹਾਂ, ਤਾਂ ਬੇਨਤੀ ਹੈ ਕਿ ਤੁਸੀਂ ਸਾਢੇ ਨੌ ਵਜੇ ਹੀ ਦੁਕਾਨ ਤੇ ਪਹੁੰਚੋ।
ਦਸ ਮਿੰਟ ਪਹਿਲਾਂ ਹੀ ਪਹੁੰਚੋ, ਸਾਢੇ ਨੌ ਵਜੇ ਤੋਂ ਬਾਅਦ ਹੀ ਆਪਾਂ ਸਹੀ ਓਪਨ ਕਰਾਂਗੇ ਕੱਟ ਪੀਸ ਬਰਬਰੀ ਦੇ। ਤੇ ਉਸ ਤੋਂ ਇਲਾਵਾ ਜੀ ਦੁਪੱਟੇ ਤੁਸੀਂ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਿਆ ਸਕਦੇ ਹੋ, ਕਿਉਂਕਿ ਦੁਪੱਟਿਆਂ ਦਾ ਸਟਾਕ ਕਾਫੀ ਹੈ। ਪਰ ਦੁਪੱਟੇ ਵੀ ਸੇਲ ਹੋ ਸਕਦੇ ਆਪਣੇ ਇੱਕ ਦੋ ਵਜੇ ਦੇ ਵਿੱਚ, ਕਿਉਂਕਿ ਕਾਫੀ ਟਾਈਮ ਬਾਅਦ ਆਪਣੇ ਕੋਲ ਸਟਾਕ ਆਇਆ ਬਰਬਰੀ ਦੇ ਦੁਪੱਟਿਆਂ ਦਾ ਵੀ। ਸੋ ਦੋਨੇ ਜੋ ਆਪਾਂ ਆਫਰ ਦੇ ਵਿੱਚ ਆਈਟਮ ਲੈ ਕੇ ਆਏ ਜੀ, ਆਪਣੇ ਕੋਲ ਬਹੁਤ ਟਾਈਮ ਬਾਅਦ ਮਾਲ ਆਇਆ ਜੀ। ਇਹ ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ, ਇੱਕ ਇੱਕ ਡਿਜ਼ਾਈਨ ਇੰਨਾ ਸੋਹਣਾ ਹੈ ਜੀ। ਸੋ ਤੁਸੀਂ ਸਿਰਫ ਪ੍ਰਿੰਟ ਮਾਲ ਹੈ ਜੀ ਆਪਣੇ ਕੋਲ, ਪਲੇਨ ਬੋਟਮਾਂ ਤੁਸੀਂ ਇਹਦੇ ਨਾਲ ਵਾਈਟ ਮਸਲੀਨ ਦੀ ਬੋਟਮ ਲੈ ਕੇ ਡਾਈ ਕਰਵਾ ਕੇ ਬਹੁਤ ਹੀ ਸਸਤਾ ਰੀਜ਼ਨੇਬਲ ਸੂਟ ਬਣਾ ਸਕਦੇ ਹੋ, ਜਿਵੇਂ ਕਿ ਚਾਰ ਸੌ ਰੁਪਏ ਦੀ ਸ਼ਰਟ ਪੈ ਗਈ। ਜੇ ਆਲ ਓਵਰ ਸੂਟ ਬਣਾਉਣਾ ਤਾਂ ਅੱਠ ਸੌ ਦਾ ਪੈ ਗਿਆ। ਜੋ ਮਾਰਕੀਟ ਪ੍ਰਾਈਸ ਹੈਗਾ ਜੀ ਆਲ ਓਵਰ ਸੂਟ ਦਾ ਦੋ ਹਜ਼ਾਰ ਰੁਪਏ ਦਾ ਬਰਬਰੀ ਦਾ, ਜੋ ਪੀਸਾਂ 'ਚ ਬਣਨਾ ਜੀ ਅੱਠ ਸੌ ਰੁਪਏ ਦਾ ਪੰਜ ਮੀਟਰ ਬਣਨਾ ਜੀ। ਜੇ ਤੁਹਾਨੂੰ ਸਾਢੇ ਪੰਜ ਮੀਟਰ ਕੱਪੜਾ ਵੀ ਲੈਣਾ ਪੈ ਗਿਆ ਫਿਰ ਅੱਠ ਸੌ ਅੱਸੀ ਦਾ ਬਣਨਾ ਜੀ। ਸੋ ਦੋ ਹਜ਼ਾਰ ਵਾਲਾ ਸੂਟ ਤੁਹਾਨੂੰ ਅੱਠ ਸੌ ਅੱਸੀ ਦੇ ਵਿੱਚ ਬਣ ਜਾਣਾ ਜਾਂ ਅੱਠ ਸੌ ਦੇ ਵਿੱਚ ਬਣ ਜਾਣਾ। ਸੋ ਤੁਸੀਂ ਦੇਖ ਸਕਦੇ ਹੋ ਬਰਬਰੀ ਦੇ ਕੱਟ ਪੀਸ ਆਪਾਂ ਲੈ ਕੇ ਆ ਚੁੱਕੇ ਹਾਂ। ਇੱਕ ਪਾਰਸਲ ਦਾ ਮਾਲ ਹੈ ਜੀ ਇਹ, ਸਾਢੇ ਚਾਰ ਸੌ ਮੀਟਰ ਦਾ ਸਟੱਫ ਹੈ ਸਾਰਾ ਜੋ ਦਿਖ ਰਿਹਾ ਜੀ ਤੁਹਾਨੂੰ। ਰੇਟ ਹੈਗਾ ਜੀ ਇੱਕ ਸੌ ਸੱਠ ਰੁਪਏ ਮੀਟਰ। ਬਰਬਰੀ ਦਾ ਦੁਪੱਟਾ ਦੋ ਸੌ ਸੱਠ ਦਾ, ਦੋ ਸੱਠ ਕੱਟ ਜੀ। ਇਹ ਆਪਾਂ ਸਾਰਾ ਸਟਾਕ ਜੋ ਤੁਹਾਨੂੰ ਦਿਖਾ ਰਹੇ ਹਾਂ, ਤੇ ਤੁਸੀਂ ਆ ਫਿਓਨਾ ਦੇ ਸੂਟ ਵੀ ਚੈੱਕ ਕਰ ਸਕਦੇ ਹੋ। ਇਹ ਆਪਣੀਆਂ ਤਿੰਨ ਆਫਰਾਂ ਕੱਲ੍ਹ ਦੀ ਸੇਲ ਦੇ ਵਿੱਚ ਰਹਿਣਗੀਆਂ ਜੀ। ਆਪਾਂ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਅੱਜ ਜੀ, ਸੋ ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਸਮਾਪਤ। ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਸਾਨੂੰ, ਤੇ ਜ਼ਰੂਰ ਵਿਜ਼ਿਟ ਕਰੋ ਜੀ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।